क्या नाम है?
जोगिंदर कुमार।
जोगिंदर जी, कहाँ पे काम करते थे?
मित्तल में।
अच्छा, अब जा रहे थे, आ रहे थे?
जा रहे थे ड्यूटी से छूट कर।
जो एक्सीडेंट हुआ, कहाँ पे हुआ?
ये समराला टोल टोल टैक्स के पास।
कितने बजे की घटना है? घटना कितने बजे की है?
टोल टैक्स के पास हुआ है।
कैसे हुआ?
गाड़ी तेजी में चला रहा था, मोड़ मोड़ था, वहीं मोड़ने में पलट दिया।
तो पहले भी इसी गाड़ी पे जाते हो?
हाँ, पहले नया गाड़ी लगा था।
और जब टाइम कितने बजे की घटना हुई?
हम लोग सवा सात बजे के लपेट हम लोग फैक्ट्री से निकले थे।
कितने बंदे थे?
बंदे तो बहुत काफ़ी थे, करीब
ਤਕਰੀਬਨ ਤੀਹ ਚਾਲੀ ਸਾਲ।
चालीस आदमी।
क्या हुआ दुर्घटना का?
हाँ जी।
कारण क्या हुआ?
तो कारण साहब हम लोग को क्या पता, हम लोग तो ड्यूटी से छूटे और बस में बैठ के जा रहे थे। अब कारण क्या था वो तो मैं नहीं जानता हूँ।
ਕੀ ਨਾਂ ਜੀ?
ਮੇਰਾ ਨਾਂ ਬਲਜੀਤ ਹੈ ਜੀ।
ਅ, ਬਲਜੀਤ ਜੀ, ਜਿਹੜੀ ਬੱਸ ਆ ਇਹ ਕਿੱਥੋਂ ਤੋਂ ਕਿੱਥੇ ਜਾ ਰਹੀ ਸੀ?
ਇਹ ਮੰਨ ਲਓ ਕਿ ਚਾਲਾਂ ਤੋਂ ਮੰਨ ਲਓ ਕਿ ਫੈਕਟਰੀ ਨੂੰ ਜਾ ਰਹੀ ਸੀਗੀ ਜੀ।
ਅ, ਕਿਹੜੀ ਫੈਕਟਰੀ ਸੀ?
ਇਹ ਜੀ ਆਪਣੀ ਅ, ਮਿੱਤਲ ਫੈਕਟਰੀ ਕੋਲ ਜੀ ਆ ਰਹੀ ਸੀ।
ਕਿੰਨੇ ਕੁ ਸੀਗੇ ਲੇਬਰ ਵਾਲੇ?
ਲੇਬਰ 'ਚ ਵੀਹ ਤੋਂ ਪੱਚੀ ਜਾਣੇ ਸੀਗੇ ਇਹਦੇ ਵਿੱਚ ਜੀ।
ਅ, ਕਿਵੇਂ ਹੈ ਹੁਣ ਬੱ-
ਹਾਂਜੀ, ਲੇਬਰ ਵਾਲੇ ਸਾਰੇ 'ਚ ਠੀਕ ਨੇ ਜੀ।
ਕੀ ਕਾਰਨ ਕੀ ਐਕਸੀਡੈਂਟ?
ਕਾਰਨ ਕਿਸੇ ਧੁੰਦ ਕਾਰਨ ਕਰਕੇ ਡਰਾਈਵਰ ਨੂੰ ਮੰਨ ਲਓ ਕਿ ਅੱਗੇ ਨਹੀਂ ਦਿਖਿਆ ਜੀ, ਤੇ ਇਸ ਕਰਕੇ ਮੰਨ ਲਓ ਕਿ ਗੱਡੀ ਜੋ ਸਲਿੱਪ ਹੋ ਗਈ।
ਗੱਡੀ ਵੱਜੀ ਕੀ ਤਾਂ ਡਿਵਾਈਡਰ ਤੇ ਵੱਜੀ?
ਹਾਂਜੀ, ਡਿਵਾਈਡਰ 'ਚ ਵੱਜ ਗੱਡੀ।
ਤੇ ਸਵਾਰੀਆਂ ਠੀਕ ਨੇ?
ਹਾਂਜੀ, ਸਾਰੀਆਂ ਠੀਕ ਨੇ ਜੀ।
ਅ, ਕੀ ਨਾਮ ਹੈ?
ਡਾਕਟਰ ਮਨਪ੍ਰੀਤ ਕੌਰ।
ਅ, ਡਾਕਟਰ, ਜਿਹੜਾ ਇਹ ਹੁਣ ਪੇਸ਼ੈਂਟ ਆਇਆ, ਕਿੰਨੇ ਕੁ ਪੇਸ਼ੈਂਟ ਆਏ ਤੇ ਕੀ ਹੋਇਆ?
ਇਹ ਬੱਸ ਦਾ ਐਕਸੀਡੈਂਟ ਹੋਇਆ ਟੋਲ ਪਲਾਜ਼ਾ ਨਾਲ ਤੇ ਅਰਾਊਂਡ ਅਠਾਰਾਂ ਉੱਨੀ ਪੇਸ਼ੈਂਟਸ ਆਏ ਨੇ ਸਾਡੇ ਕੋਲ। ਉਹਨਾਂ ਵਿੱਚੋਂ ਇੱਕ ਹੈਡ ਇੰਜਰੀ ਲੱਗ ਰਿਹਾ, ਬਾਕੀ ਸਾਰੇ ਮਾਈਨਰ ਨੇ।
ਤੇ ਬਾਕੀਆਂ ਦੇ ਕਿੰਨੀਆਂ ਸੱਟਾਂ ਨੇ?
ਬਾਕੀ ਮਾੜੀ ਮੋਟੇ ਰਗੜਾ ਹੀ ਨੇ, ਬਾਕੀ ਸਾਰੇ ਠੀਕ ਨੇ। ਇੱਕ ਦੇ ਹੀ ਜ਼ਿਆਦਾ ਲੱਗ ਰਹੀ ਸੀ, ਪਰ ਫਿਰ ਵੀ ਉਹ ਕੌਨਸ਼ੀਅਸ ਸੀਗਾ ਫਿ- ਫਿਲਹਾਲ।
ਮੇਲ ਫੀਮੇਲ ਦਾ ਪਤਾ ਜੀ ਵੈਨ ਦੇ?
ਐਜ਼ ਸੱਚ ਕਾਊਂਟ ਨਹੀਂ ਕੀਤਾ, ਫੀਮੇਲਸ ਵੀ ਸੀਗੀਆਂ ਵਿੱਚ, ਤਿੰਨ ਚਾਰ ਫੀਮੇਲਸ ਵੀ ਹੋਣਗੀਆਂ ਵਿੱਚ।
ਠੀਕ ਹੈ। ਮੈਡਮ, ਕਾਰਨ ਕੀ ਪਤਾ ਲੱਗਿਆ ਜੀ ਕਿਉਂ ਹੋਇਆ?
ਫਾਸਟ ਡਰਾਈਵਿੰਗ ਕਹਿ ਰਹੇ ਕਿ ਡਰਾਈਵਰ ਦੀ ਫਾਸਟ ਡਰਾਈਵਿੰਗ ਸੀਗੀ, ਮੇਬੀ ਫੌਗ ਦਾ ਵੀ ਹੋ ਸਕਦਾ ਹੈ।
ਅਠਾਰਾਂ ਸਾਲ ਤੋਂ ਘੱਟ ਵੀ ਹੈ ਕੋਈ ਵਿੱਚ?
ਨਹੀਂ, ਅਠਾਰਾਂ ਤੋਂ ਘੱਟ ਕੋਈ ਨਹੀਂ ਹੈ।
ਜਿਹੜਾ ਜਿਹੜਾ ਸੀਰੀਅਸ ਉਹਨੂੰ ਰੈਫਰ ਕਰ ਰਹੇ ਹੋ?
ਵੀਹ ਦੇ ਆਸ-ਪਾਸ ਨੇ ਸਾਰੇ। ਹਾਂਜੀ, ਰੈਫਰ ਕਰ ਰਹੇ ਹਾਂ ਅਹ, ਆਪਣੇ ਬੱਤੀ ਸੈਕਟਰ ਹਸਪੀਟਲ ਚੰਡੀਗੜ੍ਹ।